ਗੁਰੂ ਜੀ ਨੇ ਬਾਣੀ ਅੰਦਰ ਜ਼ਿਕਰ ਕੀਤਾ, ਕਹਿਣ ਲੱਗੇ, ਸੰਤ ਦੀ ਪਛਾਣ ਕੀ ਏ? ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਸੰਤ ਰਹਿਤ ਸੁਣੋ ਮੇਰੇ ਭਾਈ, ਊਹਾਂ ਕੀ ਮਹਿਮਾ ਕਥਨ ਨਾ ਜਾਈ। ਆਓ ਮੇਰੇ ਪਿਆਰਿਓ, ਮੈਂ ਸੰਤ ਦੇ ਜੀਵਨ ਦੀ ਰਹਿਤ ਤੁਹਾਨੂੰ ਸਮਝਾਵਾਂ। ਉਹਦੇ ਜੀਵਨ ਦੀ ਵਡਿਆਈ ਵਖਿਆਣ ਨਹੀਂ ਕੀਤੀ ਜਾ ਸਕਦੀ। ਕੀ ਉਹਦੇ ਜੀਵਨ ਦੇ ਗੁਣ ਨੇ? ਦਾਤਾਰ ਕਹਿੰਦੇ, ਆਠ ਪਹਿਰ ਨਿਕਟ ਕਰ ਜਾਣੈ। ਸੰਤ ਉਹ ਏ ਜਿਹੜਾ ਅੱਠੇ ਪਹਿਰ ਰੱਬ ਨੂੰ ਨੇੜੇ ਜਾਣਦਾ ਹੈ। ਹੁਣ ਧਿਆਨ ਦਿਆ ਜੇ, ਜਿਹੜਾ ਰੱਬ ਨੂੰ ਨੇੜੇ ਜਾਣਦਾ, ਮੈਂ ਕਈ ਵਾਰ ਬੇਨਤੀ ਕਰਨਾ, ਉਹ ਕਿਸੇ ਨਾਲ ਫਰੇਬ ਨਹੀਂ ਕਰੇਗਾ, ਕਿਸੇ ਨਾਲ ਠੱਗੀ ਨਹੀਂ ਮਾਰੇਗਾ। ਠੱਗੀ ਬੰਦਾ ਮਾਰਦਾ ਹੀ ਉਦੋਂ ਜੇ ਜੀ, ਜਦੋਂ ਬੰਦੇ ਨੂੰ ਇੰਜ ਲੱਗਦਾ ਰੱਬ ਕਿਹੜਾ ਵੇਂਹਦਾ ਪਿਆ, ਰੱਬ ਕਿਹੜਾ ਮੇਰੇ ਨਾਲ ਬੈਠਾ। ਹਜ਼ੂਰ ਕਹਿੰਦੇ, ਸੰਤ ਦੇ ਜੀਵਨ ਦੀ ਪਹਿਲੀ ਨਿਸ਼ਾਨੀ, ਆਠ ਪਹਿਰ ਨਿਕਟ ਕਰ ਜਾਣੈ, ਪ੍ਰਭ ਕਾ ਕੀਆ ਮੀਠਾ ਮਾਨੈ। ਦੂਜੀ ਨਿਸ਼ਾਨੀ ਹੈ, ਰੱਬ ਦੇ ਕੀਤੇ ਨੂੰ ਮਿੱਠਾ ਕਰਕੇ ਮੰਨਦਾ ਹੈ। ਉਹ ਰੱਬ ਨੂੰ ਜੀਵਨ ਵਿੱਚ ਕਦੀ ਉਲਾਂਭਾ ਨਹੀਂ ਦਿੰਦਾ। ਤੀਸਰਾ ਕੀ ਗੁਣ ਹੈ? ਹਜ਼ੂਰ ਕਹਿੰਦੇ ਨੇ, ਏਕ ਨਾਮ ਸੰਤਨ ਆਧਾਰ। ਉਹਦੀ ਜ਼ਿੰਦਗੀ ਦਾ ਆਧਾਰ ਕੇਵਲ ਪਰਮੇਸ਼ਰ ਜੀ ਦਾ ਨਾਮ ਹੈ, ਨਾਮ ਤੋਂ ਬਿਨਾ ਨਹੀਂ। ਨਾਮ ਤੋਂ ਬਿਨਾ ਸੰਤ ਕੀ ਹੈ ਜੀ? ਸੰਤ ਹੈ ਹੀ ਇਹਨਾਂ ਜਿਹੜੇ ਮੈਂ ਆਰੰਭ ਵਿੱਚ ਪਰਿਭਾਸ਼ਾ ਆਪ ਜੀ ਦੇ ਸਨਮੁਖ ਰੱਖੀ। ਸੱਸੇ ਦਾ ਅਰਥ ਸੱਚ ਨੂੰ ਕਮਾਣ ਵਾਲਾ, ਟਿੱਪੀ ਜਿਹੜੀ ਨਾਸਕਾ ਵਿੱਚ ਨੰਨੇ ਦਾ ਉਚਾਰਨ ਦਿੰਦੀ ਹੈ, ਨਾਮ ਨੂੰ ਕਮਾਣ ਵਾਲਾ, ਤੇ ਤੱਤਾ ਕਹਿੰਦਾ ਹੈ ਉਹ ਤਿਆਗੀ ਹੈ, ਦੁਨੀਆ ਦੀਆਂ ਵਾਸ਼ਨਾਵਾਂ ਦੇ ਬੰਧਨਾਂ ਵਿੱਚ ਨਹੀਂ ਪੈਂਦਾ। ਇਹ ਸੰਤ ਹੈ, ਆਠ ਪਹਿਰ ਨਿਕਟ ਕਰ ਜਾਣੈ, ਪ੍ਰਭ ਕਾ ਕੀਆ ਮੀਠਾ ਮਾਨੈ, ਏਕ ਨਾਮ ਸੰਤਨ ਆਧਾਰ। ਚੌਥੀ ਨਿਸ਼ਾਨੀ ਹੈ ਜੀ, ਹੋਏ ਰਹੈ ਸਭ ਕੀ ਪਗ ਛਾਰ, ਉਹ ਸਾਰਿਆਂ ਦੇ ਚਰਨਾਂ ਦੀ ਧੂੜ ਬਣ ਕੇ ਰਹਿੰਦਾ ਹੈ। ਹਜ਼ੂਰ, ਕੁਝ ਹੋਰ ਵੀ ਗੁਣ ਹੈ ਨੇ? ਮੇਰੇ ਦਾਤਾ ਜੀ ਕਹਿੰਦੇ, ਹਾਂ, ਵਰਤਨ ਜਾ ਕੈ ਕੇਵਲ ਨਾਮ, ਆਨੰਦ ਰੂਪ ਕੀਰਤਨ ਬਿਸਰਾਮ। ਜਿਹੜਾ ਸੰਤ ਏ, ਉਹਦੇ ਵਰਤਨ ਵਲੇਵਾ ਕੇਵਲ ਰੱਬ ਦੀ ਇਬਾਦਤ ਹੈ ਜੀ। ਉੱਠਦਾ ਬਹਿੰਦਾ ਕੇਵਲ ਉਹਦੀ ਰਸਨਾ ਤੇ ਪਰਮਾਤਮਾ ਦਾ ਨਾਮ ਟਿਕਿਆ ਹੋਇਆ ਹੈ। ਵਰਤਨ ਜਾ ਕੈ ਕੇਵਲ ਨਾਮ, ਆਨੰਦ ਰੂਪ ਕੀਰਤਨ ਬਿਸਰਾਮ। ਹਜ਼ੂਰ ਕਹਿੰਦੇ, ਛੇਵੀਂ ਨਿਸ਼ਾਨੀ ਉਹਦੇ ਜੀਵਨ ਦੀ ਇਹ ਹੈ, ਉਹ ਰੱਬ ਦੀ ਭਗਤੀ ਕਰਦਾ ਅੰਦਰ ਆਨੰਦ ਵਿੱਚ ਟਿਕਿਆ ਰਹਿੰਦਾ ਏ, ਦੁੱਖਾਂ ਸੁੱਖਾਂ ਤੋਂ ਸਦਾ ਨਿਰਲੇਪ ਰਹਿੰਦਾ ਏ। ਹਜ਼ੂਰ, ਹੋਰ ਕਿਹੜੀ ਨਿਸ਼ਾਨੀ ਏ? ਮੇਰੇ ਦਾਤਾ ਜੀ ਕਹਿੰਦੇ, ਮਿੱਤਰ ਸੱਤਰ ਜਾ ਕੈ ਏਕ ਸਮਾਨੈ।
ਉਹਨੂੰ ਮਿੱਤਰ ਤੇ ਸੱਤਰ, ਦੁਸ਼ਮਣ ਤੇ ਸੱਜਣ ਇੱਕੋ ਜਿਹੇ ਦਿਸਦੇ ਨੇ ਜੀ। ਇੰਨੀ ਕਮਾਈ ਵਾਲਾ ਕੋਈ ਹੈ? ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਇੱਕ ਬਚਨ ਕਿਹਾ, ਹਾਂ, ਕਮਾਈ ਵਾਲੇ ਸਦਾ ਦੁਨੀਆ ਵਿੱਚ ਰਹਿੰਦੇ ਨੇ। ਕਦੀ ਭਾਈ ਕਨ੍ਹਈਏ ਦਾ ਜੀਵਨ ਪੜ੍ਹਿਆ ਜੇ, ਪੂਰਨ ਸੰਤ, ਮਿੱਤਰ ਸੱਤਰ ਜਾ ਕੈ ਏਕ ਸਮਾਨੈ। ਉਹ ਦੁਸ਼ਮਣਾਂ ਨੂੰ ਪਾਣੀ ਵੀ ਪਿਆਈ ਜਾਂਦਾ ਹੈ ਤੇ ਲੈ ਕੇ ਡੱਬੀ ਮਲ੍ਹਮ ਪੱਟੀ ਵੀ ਕਰੀ ਜਾਂਦਾ ਹੈ। ਸਿੱਖ ਕਹਿੰਦੇ ਨੇ, ਸਤਿਗੁਰੂ ਪਾਤਸ਼ਾਹ, ਇਹਨੂੰ ਸਮਝਾਓ। ਤੇ ਉਹਨੂੰ ਜਦੋਂ ਸੱਦ ਕੇ ਪੁੱਛਿਆ ਗੁਰਦੇਵ ਨੇ ਵੀ ਤੂੰ ਦੁਸ਼ਮਣਾਂ ਨੂੰ ਪਾਣੀ ਪਿਆਨਾ? ਕਹਿੰਦਾ, ਸਤਿਗੁਰੂ ਨਹੀਂ। ਸਿੱਖ ਕਹਿਣ ਲੱਗੇ, ਦਾਤਾ ਜੀ, ਰੋਜ਼ ਅਸੀਂ ਵੇਖਦੇ ਹਾਂ, ਝੂਠ ਬੋਲਦਾ ਜੇ ਤੁਹਾਡੇ ਸਾਹਮਣੇ। ਸਤਿਗੁਰੂ ਨੇ ਕੁਝ ਸਖਤ ਸ਼ਬਦਾਂ ਵਿੱਚ ਪੁੱਛ ਲਿਆ। ਕਹਿਣ ਲੱਗੇ, ਕਨ੍ਹਈਆ, ਜੇ ਸਿੱਖ ਕਹਿ ਰਹੇ ਨੇ, ਵਾਕਿਆ ਗੱਲ ਹੋਏਗੀ। ਉਹਨੇ ਹੱਥ ਜੋੜ ਕੇ ਬਚਨ ਕਿਹਾ ਸੀ, ਕਹਿੰਦਾ, ਦਾਤਾ, ਜੋ ਇਹਨਾਂ ਨੂੰ ਦਿਸਦਾ ਏ, ਉਹ ਇਹ ਦੱਸਦੇ ਪਏ ਨੇ, ਜੋ ਮੈਨੂੰ ਦਿਸਿਆ ਏ, ਉਹ ਮੇਰੀ ਜ਼ੁਬਾਨ ਤੋਂ ਵੀ ਸੁਣ। ਉਹਨਾਂ ਨੇ, ਦਾਤਾਰ ਨੇ ਪੁੱਛਿਆ, ਕਹਿੰਦੇ, ਕਨ੍ਹਈਆ, ਬੋਲ ਕੇ ਦੱਸ, ਕੀ ਤੈਨੂੰ ਨਜ਼ਰ ਆਇਆ ਏ? ਹੱਥ ਜੋੜ ਕੇ ਉਹਨੇ ਕਿਹਾ ਸੀ, ਦਾਤਾ, ਨਾ ਕਦੀ ਮੈਨੂੰ ਮਿੱਤਰ ਦਿਸਿਆ ਏ, ਨਾ ਕਦੀ ਕੋਈ ਦੁਸ਼ਮਣ ਦਿਸਿਆ ਏ। ਪੁੱਛਿਆ, ਕਹਿੰਦੇ, ਕੀ ਨਜ਼ਰ ਆਉਂਦਾ ਏ? ਉਹਨੇ ਹੱਥ ਜੋੜ ਕੇ ਕਿਹਾ ਸੀ, ਜਿਸ ਦਿਨ ਤੋਂ ਨੈਣੀਂ ਆ ਪਿਆ ਇੱਕ ਦਰਸ ਨੂਰੀ ਆਪ ਦਾ, ਗੈਰ ਸਾਰੇ ਮੁੱਕ ਗਏ, ਕੋਈ ਦੂਜਾ ਨਹੀਂ ਪਿਆ ਜਾਪਦਾ। ਅਰਸ਼ ਹੈ ਨੀਲਾ ਤੇਰਾ, ਵਾਗਾਂ ਨੇ ਕਿਰਨਾਂ ਹੱਥ ਤੇਰੇ, ਚੱਕਰ ਪਿਆ ਲਾਂਵਦਾ, ਕਿਤੇ ਥਾਪਦਾ ਉਥਾਪਦਾ। ਪੱਥਰ ਤੇ ਪਰਬਤ ਸੋਹਣੇ, ਨਿਰਮਲ ਜੋ ਨੀਰ ਏ, ਮੈਂ ਨੀਝ ਲਾ ਕੇ ਦੇਖਿਆ, ਹਰ ਥਾਂ ਤੇਰੀ ਤਸਵੀਰ ਹੈ। ਉਹ ਬ੍ਰਹਮ ਗਿਆਨੀ, ਉਹ ਮਹਾਂਪੁਰਖ, ਉਹਨਾਂ ਨੂੰ ਆਪਾਂ ਸੰਤ ਕਹਿ ਸਕਨੇ ਆਂ। ਗੁਰਮੁਖੋ ਨੇ ਹੱਥ ਜੋੜ ਕੇ ਕਿਹਾ, ਕਹਿੰਦਾ, ਸਤਿਗੁਰੂ ਕਲਗੀਆਂ ਵਾਲਿਆ, ਮੈਨੂੰ ਮੈਦਾਨ ਵਿੱਚ ਕੋਈ ਆਪਣਾ ਬਗਾਨਾ, ਦੁਸ਼ਮਣ ਤੇ ਸੱਜਣ ਨਹੀਂ ਦਿਸਦਾ। ਮੈਂ ਤੇ ਪੱਥਰਾਂ ਵਿੱਚੋਂ, ਮੈਂ ਤੇ ਪਰਬਤਾਂ ਵਿੱਚੋਂ, ਮੈਂ ਤੇ ਦਰਿਆਵਾਂ ਦੇ ਵਗਦੇ ਪਾਣੀ ਵਿੱਚੋਂ ਵੀ ਕਲਗੀਆਂ ਵਾਲਿਆ ਤੇਰਾ ਰੂਪ ਦੇਖਿਆ, ਤੇਰੇ ਤੋਂ ਬਿਨਾਂ ਕੁਝ ਨਹੀਂ ਦਿਸਿਆ। ਹਜ਼ੂਰ ਕਹਿੰਦੇ ਨੇ, ਮਿੱਤਰ ਸੱਤਰ ਜਾ ਕੈ ਏਕ ਸਮਾਨੈ, ਪ੍ਰਭ ਆਪਣੇ ਬਿਨ ਅਵਰ ਨਾ ਜਾਣੈ। ਇੱਥੋਂ ਤੱਕ ਦਾਤਾ ਜੀ ਨੇ ਕਿਹਾ, ਕਹਿਣ ਲੱਗੇ, ਕੋਟ ਕੋਟ ਅਘ ਕਾਟਨ ਹਾਰਾ, ਦੁੱਖ ਦੂਰ ਕਰਨ ਜੀ ਕੇ ਦਾਤਾਰਾ। ਇਹ ਨਿਸ਼ਾਨੀਆਂ ਨੇ ਜੀ ਸੰਤ ਦੀਆਂ। ਇਸ ਸ਼ਬਦ ਦਾ ਰਹਾਉ ਦਾ ਬੰਦ ਏ, ਸੰਤ ਰਹਿਤ ਸੁਣੋ ਮੇਰੇ ਭਾਈ। ਹਜ਼ੂਰ ਕਹਿਣ ਲੱਗੇ, ਸੰਤ ਦੇ ਜੀਵਨ ਦੀ ਰਹਿਤ ਏ, ਕੋਟ ਕੋਟ ਅਘ ਕਾਟਨ ਹਾਰਾ, ਇਹ ਅੱਠਵੀਂ ਨਿਸ਼ਾਨੀ ਉਹਦੇ ਜੀਵਨ ਦੀ ਹੈ, ਕਰੋੜਾਂ ਕਰੋੜਾਂ ਪਾਪ ਜੀਵਨ ਵਿੱਚੋਂ ਕੱਟ ਦਿੰਦਾ ਹੈ।
ਦੁੱਖ ਦੂਰ ਕਰਨ ਜੀ ਕੇ ਦਾਤਾਰਾ, ਅੰਦਰ ਦੇ ਦੁੱਖਾਂ ਨੂੰ ਦੂਰ ਕਰ ਦਿੰਦੇ ਨੇ। ਜਿਹਦੇ ਵੱਲ ਇੱਕ ਵਾਰੀ ਮਿਹਰ ਦੀ ਨਿਗਾਹ ਕਰਕੇ ਸੰਤ ਵੇਖ ਲੈ, ਪੂਰਨ ਬ੍ਰਹਮ ਗਿਆਨੀ ਵੇਖ ਲੈ, ਉਹ ਜੀਵਨ ਵਿੱਚੋਂ ਦੁੱਖਾਂ ਨੂੰ ਮੁਕਾ ਕੇ ਰੱਖ ਦਿੰਦਾ ਏ। ਕੋਟ ਕੋਟ ਅਘ ਕਾਟਨ ਹਾਰਾ, ਦੁੱਖ ਦੂਰ ਕਰਨ ਜੀ ਕੇ ਦਾਤਾਰਾ, ਸੂਰ ਵੀਰ ਬਚਨ ਕੇ ਬਲੀ, ਕਉਲਾ ਬਪੁਰੀ ਸੰਤੀ ਛਲੀ। ਹਜ਼ੂਰ ਨੇ ਬਚਨ ਕਿਹਾ, ਕਹਿਣ ਲੱਗੇ, ਅਮੋਘ ਦਰਸ ਸਫਲ ਜਾ ਕੀ ਸੇਵ। ਉਹਦਾ ਦਰਸ਼ਨ ਜੀ ਜੀਵਨ ਨੂੰ ਸਫਲ ਬਣਾ ਦਿੰਦਾ ਹੈ। ਕਿਤੇ ਪੂਰਨ ਸੰਤ ਦਾ ਦਰਸ਼ਨ ਹੋ ਜਾਏ, ਉਹਦੀ ਸੋਹਬਤ ਮਿਲ ਜਾਏ, ਤੇ ਹਜ਼ੂਰ ਕਹਿੰਦੇ ਨੇ, ਸੰਤ ਦੇ ਕੋਲ ਬਹਿ ਕੇ ਅੰਦਰ ਪਰਮਾਤਮਾ ਦੇ ਨਾਮ ਦੀ ਖੇਡ ਵਰਤਣ ਲੱਗ ਪੈਂਦੀ। ਸੰਤ ਕੇਵਲ ਲਿਬਾਸ ਦਾ ਨਾਮ ਨਹੀਂ। ਭਾਈ ਗੁਰਦਾਸ ਜੀ ਨੇ ਇੱਕ ਬਚਨ ਕਿਹਾ, ਮੈਂ ਉਹ ਬਚਨ ਸਾਂਝਾ ਕਰਕੇ ਥੋੜ੍ਹਾ ਨੇੜੇ ਆਉਣਾ ਸਮਾਪਤੀ ਵਾਲੇ ਪਾਸੇ। ਭਾਈ ਗੁਰਦਾਸ ਕਹਿੰਦੇ ਨੇ, ਸੰਤ ਕਮਾਈ ਵਿੱਚੋਂ ਜਨਮ ਲੈਂਦਾ ਹੈ ਜੀ, ਕੇਵਲ ਬੈਰੂਨੀ ਦਿਖਾਵਾ ਨਹੀਂ, ਉਹਦੀ ਸਵਾਸ ਸਵਾਸ ਦੀ ਭਗਤੀ, ਆਰਾਧਨਾ, ਨਾਮ ਦੀ ਕਮਾਈ ਇਹ ਸੰਤਤਾਈ ਦਾ ਸ਼ਿਖਰ ਜਿਹੜਾ ਹੈ। ਭਾਈ ਸਾਹਿਬ ਕਹਿੰਦੇ ਨੇ, ਜੈਸੇ ਤਿਲ ਪੀਸ ਤੇਲ ਕਾਢੀਅਤ, ਜਿਵੇਂ ਤਿਲਾਂ ਨੂੰ ਪੀਹ ਕੇ, ਕਸ਼ਕ ਦੇ ਕੇ ਤੇਲ ਕੱਢਿਆ ਜਾਂਦਾ ਹੈ, ਤਾਂ ਤੇ ਦੀਪਕ ਹੋਏ ਉਜਿਆਰੋ ਜੀ, ਤਾਂ ਫਿਰ ਉਹ ਤੇਲ ਦੀਵੇ ਵਿੱਚ ਪਾ ਕੇ ਬਾਲੀਏ ਤੇ ਉਹ ਚਾਨਣ ਕਰਦਾ ਹੈ। ਪਹਿਲਾਂ ਤਿਲ ਪੀਠੇ ਗਏ, ਫਿਰ ਤੇਲ ਨਿਕਲਿਆ, ਫਿਰ ਉਹ ਦੀਵੇ ਵਿੱਚ ਪਾਇਆ ਗਿਆ, ਬੱਤੀ ਵਿੱਚ ਰਸ ਗਿਆ, ਤੇ ਜਦੋਂ ਅੱਗ ਲਾਈ ਗਈ, ਜਿਵੇਂ ਜਿਵੇਂ ਤੇਲ ਸੜਦਾ ਹੈ, ਬੱਤੀ ਚਾਨਣ ਦਿੰਦੀ ਏ। ਸੱਚ ਇਹ ਹੈ, ਸੰਤ ਜਿਹੜਾ ਏ, ਉਹ ਜਿਵੇਂ ਜਿਵੇਂ ਕਮਾਈ ਕਰਦਾ ਹੈ ਨਾ, ਉਹਦੀ ਕਮਾਈ ਦੁਨੀਆ ਨੂੰ ਰੁਸ਼ਨਾਈ ਦਿੰਦੀ ਹੈ।